ਜਰੀ ਵਲੌਗ ਬਣਾਉਣ ਲੱਗ ਜਾ ਕਰੀਦਾ।
ਦਸਨੇ ਦੀ ਬਣਾਉਣੀ ਹੈ ਵੀਡੀਓ। ਕੀ ਬਣਾਉਣਾ ਗਾ ਜਾ ਕੇ? ਬੂਮਰੈਂਗ।
ਅੱਜ ਦਾ ਨੌਜਵਾਨ ਕਿਸਾਨ।
ਯੁਵਾ ਵਰਗ ਆ, ਯੁਵਾ।
ਅੱਛਾ।
ਜਿਨ੍ਹਾਂ ਨੂੰ ਕੱਟੀ ਜਾਂਦੀ ਆ, ਲੈ ਉਰੇ ਕੱਟ ਕੇ ਲੈ।
ਇੰਨਾ ਨਹੀਂ ਪਤਾ।
ਜਾਣ ਕੇ ਅਗਲੇ ਨੇ ਬਾਹਰ।
Hello guys, welcome back to my new vlog. ਤੇ ਚੱਲੇ ਆਪਾਂ ਭੱਠੇ ਕੰਨੀ ਨੂੰ, ਉੱਥੇ ਸਪਰੇਅ ਕਰਦੇ ਨੇ। ਦੁਪਹਿਰ ਦੇ ਵੱਜ ਗਏ ਨੇ 12। ਮੋਟਰ ਤਾਂ ਅੱਜ ਮੇਰੇ ਖਿਆਲ ਲਾਈਟ ਆਈ, ਜੇ ਲਾਈਟ ਆਈ ਹੁੰਦੀ ਹੈ ਇਹਨੂੰ ਛੱਡ ਦਿੰਦੇ ਆਪਾਂ ਜਮੀ। ਪਾਣੀ ਛੱਡਣਾ ਯਾਰ, ਜਮੀ ਲਾਉਣਾ ਇੱਕ ਅੱਧੇ ਦਿਨ ਚ ਪਾਣੀ। ਫਸਲਾਂ ਤਕਰੀਬਨ ਗੋਡੇ ਗੋਡੇ ਤੋਂ ਉੱਤੇ ਹੋ ਗਈਆਂ ਸਾ। ਬਸ ਹੁਣ 3 ਫਰਵਰੀ, ਮਾਰਚ, ਅਪ੍ਰੈਲ, ਅਪ੍ਰੈਲ ਚ ਵਾਢੀ ਸ਼ੁਰੂ ਹੋ ਜਾਂਦੀ ਹੈ, 3 ਕੁ ਮਹੀਨੇ ਰਹਿੰਦੇ ਨੇ। ਉਸ ਤੋਂ ਬਾਅਦ ਵਾਢੀ ਸ਼ੁਰੂ ਹੀ ਆ। ਫਿਰ ਆ ਜਾਊਗਾ ਧਲੇਰ। ਚੱਲਦੇ ਆ ਪੱਠੇ। ਓਈ ਆ, ਇਹਦੀ ਰਬੜ ਲੀਕ ਹੋ ਗਈ ਇੱਥੋਂ, ਸੀਲ। ਦਵਾਈ ਥੱਲੇ ਸੁੱਟਦਾ। ਇਹ ਬੈਲਟਾਂ ਸਲਿੱਪ ਕਰੀ ਜਾਂਦੀਆਂ ਨੇ, ਪ੍ਰੈਸ਼ਰ ਹੀ ਨਹੀਂ ਕੁਛ ਬਣ ਰਿਹਾ। ਲੋ ਯਾਰ, ਲਾਲ ਮਿੱਟੀ ਦੀ ਕਣਕ ਆ, ਦੇਖੋ ਫਿਰ। ਭੱਠੇ ਵਾਲੀ ਮਿੱਟੀ ਦੀ ਜਿਹੜੀ ਆਪਾਂ ਖਿੱਚ ਖਚਾਈਆ ਕਰਿਆ ਸੀ। ਸਪਰੇਅ ਚੱਲ ਰਹੀ ਹੈ, ਚੱਲਦੇ ਆ ਉਹਨਾਂ ਦੇ ਕੋਲ ਹੀ। ਕਣਕ ਤਾਂ ਬਹੁਤ ਤਰ੍ਹਾਂ ਦੀ ਬੀਜੀ ਗਈ ਹੈ ਇੱਥੇ। ਆਹ ਰੌਣੀ ਕਰਕੇ ਬੀਜੀ ਸੀ, ਉਹ ਰੌਣੀ ਤੋਂ ਪਹਿਲਾਂ ਬੀਜੀ ਸੀ। ਇਹ ਰੌਣੀ ਕਰਕੇ ਬੀਜੀ ਸੀ, ਹੁਣ ਸਪਰੇਅ ਉਹ ਤੇ ਚੱਲਦੀ ਹੈ। ਆਹ ਲਾਲ ਮਿੱਟੀ ਦੀ ਕਣਕ ਆ, ਪੂਰੀ ਵਧੀਆ ਖੜੀ ਹੈ। ਝੋਨਾ ਵੀ ਇੱਥੋਂ ਵਧੀਆ ਹੋਇਆ ਸੀ, ਕਣਕ ਵੀ ਵਧੀਆ ਖੜੀ ਹੈ। ਪਹਿਲਾਂ ਇਹ 'ਚ ਸਾਰੀ ਚ ਗੰਨਾ ਹੀ ਲਾਤਾ ਸੀ ਕੇਰਾਂ। 50, 40-50 ਵਿੱਘਿਆਂ 'ਚ ਲਾਤਾ ਸੀ ਗੰਨਾ ਪਹਿਲਾਂ। ਆਹ ਰੇਤੇ ਵਾਲੀ ਜ਼ਮੀਨ ਦੀ ਕਣਕ ਆ, ਬਾਅਦ ਦੀ ਬੀਜੀ। ਐ ਪੂਰਾ ਸਕੁਐਡ ਚਾਹੀਦਾ, ਚਾਰ ਜਣੇ, ਪੰਜ ਛੇ ਜਣੇ ਪੈਪ ਖਿੱਚਣ ਨੂੰ। ਦੋ, ਚਾਰ, ਪੰਜ, ਭਾਵੇਂ ਛੇ ਬੰਦੇ। ਕਣਕ ਪੂਰੀ ਟੌਪ ਦੀ ਖੜੀ ਹੈ। ਓਕੇ ਰਿਪੋਰਟ ਆ ਬਾਬੇ ਦੀ। ਕੀ ਆ ਇਹਦਾ? ਗਾਹਾਂ ਪੱਟਿਆ ਜਾਊ। ਖਬਰ ਆ ਹਾਲੂ ਕਿਵੇਂ ਕਿਵੇਂ ਕਿਆਰੇ ਪਾਉਣੇ ਪੈ ਜਾਣ।
ਤੂੰ ਨਾ ਲੈ ਗਈ ਜਾ ਕੇ।
ਹਾਂ, ਚੱਲਦੇ ਆ ਮੈਂ
ਕਿੱਥੇ ਚੱਲੀਏ? ਲੁਧਿਆਣੇ?
ਮਗਰ ਅਜੇ ਲਾਉਣਾ ਉਹਨਾਂ ਨੂੰ, ਖਿੱਚ ਲਾ, ਚੱਕ ਰੱਖ ਲਾ, ਇਹਨੂੰ ਚੱਕ ਕੇ ਰੱਖ ਲਾ। ਮਗਰ ਪੈਪ ਲਾਉਣੇ ਆਉਣੇ ਆ ਮੂਹਰੇ।
ਸਿੱਧੀ ਸਿੱਧੀ ਖੜੀ ਹੈ ਕਣਕ ਨਾਲ, ਦੇਖ ਲਓ ਪੂਰੀ ਐ ਮੱਲੀ ਪਈ ਆ। ਵਿੱਚ ਹੈਗੇ ਨੇ ਤੌੜ ਜੇ, ਪਰ ਉਹਨਾਂ ਦੁੱਗਣੀ ਰਹੂ। ਖਿੱਚ ਕੇ ਰੱਖ ਜੇ, ਖਿੱਚ ਕੇ ਰੱਖ। ਲੋ ਜੀ, ਦੋ ਗੇੜਿਆਂ ਦੀ ਸਪਰੇਅ ਰਹਿ ਗਈ। ਇੱਧਰ ਡੰਡੇ ਨਾਲ ਦੱਬ ਕੇ ਰੱਖੀ ਆ ਪਾਈਪ, ਪਾਣੀ ਜਮਾਂ ਥੱਲੇ ਖਾਲੀ ਹੋ ਜਾਂਦਾ। ਇੱਕ ਪਾਸੇ ਉੱਚੀ ਕਰਤੀ ਇਹ।
ਦਵਾਈ ਕਿੰਨੀ ਵਿੱਚ ਪਈ ਜਾਂਦੀ ਹੈ?
ਪਾਣੀ ਲੀਟਰ ਹੋਰ ਮਾਰ।
ਅੱਜ ਦਾ ਨੌਜਵਾਨ ਕਿਸਾਨ
ਜੂਆ ਵਰਗਾ ਜੂਆ।
ਬੱਚਾ।
ਇਹਨਾਂ ਦੇ ਛੇਤੀ, ਇਹਨਾਂ ਦੇ ਸਿਰ ਤੇ ਦਿੱਲੀ ਰੋਟੀ ਖਾਂਦੀ ਆ। ਜੂਆ ਵਰਗ ਐ ਇੱਥੇ ਵੀ ਕਰਦੇ, ਇੱਕ ਸਾਈਡ ਤੇ, ਇੱਕ ਜਗ੍ਹਾ ਤੇ ਕਰਤੀ
ਦਿਖਿਆ ਧਿਆਨ ਨਹੀਂ ਗਿਆ।
ਨਾ। ਉਹ ਕਾਲੀ ਐਕਟਿਵਾ ਵਾਲੇ ਵੀਰੇ, ਚੱਕ ਚੱਕ, ਆਈਫੋਨ ਚੈੱਕ ਹੋ ਰਿਹਾ, ਆਈਫੋਨ ਚੈੱਕ ਹੋ ਰਿਹਾ, 16 ਪ੍ਰੋ ਮੈਕਸ।
ਤੂੰ ਯਾਰ।
ਮੈਂ ਕਿਹਾ ਸਸਪੈਂਸ਼ਨ ਚੈੱਕ ਕਰੋ ਗੱਡੀ ਦੇ।
ਆ ਦੇ ਆ ਜਿਹੜੇ ਆਪਾਂ ਲਗਾ।
ਚੱਲਿਆ ਮੇਰੇ ਵੀਰੇ ਗੇੜਾ ਦੇਣਾ ਕੁੱਪ ਤੱਕ। ਰੋਟੀ ਖਾ ਕੇ ਆਏ ਨੇ ਮੁੰਡੇ।
ਸਕੂਟਰੀ ਵੀ ਚਾਰਜ ਹੈਗੀ ਬਲੌਗਰ।
ਅੱਗੇ ਤੁਰ ਕੇ ਜਾਂਦੇ ਹੁੰਦੇ ਸੀ ਲੋਕ ਵੀ ਹਾਜ਼ਮ ਹੋ ਜੇ ਰੋਟੀ, ਹੁਣ ਇਹ ਮੋਟਰਾਂ ਤੇ ਜਾਂਦੇ ਨੇ ਵੀ ਰੋਟੀ ਹਾਜ਼ਮ ਹੋ ਜੇ।
ਹਾਂ, ਫਿਰ ਉਹ ਗਾਹਾਂ ਜੀ ਜਾ ਕੇ ਬਣਾਉਣੀ।
ਕੀ ਕੀ ਬਣਾਉਣਾ ਗਾ ਜਾ ਕੇ ਲੂਮ ਰਹੇ।
ਆਪਾਂ ਲੱਤ ਲਾ ਲਾਂਗੇ ਜੇ ਬੈਟਰੀ ਲੋ ਹੋ ਗਈ ਹਨਾ, ਇਹ ਕਿੱਡੀ ਗੱਲ ਆ।
ਸੱਚੀ ਨਹੀਂ ਭੈਣ।
ਆਹ ਬੰਦਾ ਪੜ ਕੇ ਜਮਾ ਰਾਜੀ ਨਹੀਂ ਹੈਗਾ ਸਕੂਟਰੀ ਤੇ, ਇਹਨੂੰ ਮੋਟਰਾਂ ਦੇ ਦੋ ਜਿੱਥੇ ਮਰਜ਼ੀ ਲੈ ਜਾਓ।
ਇਹਦਾ ਮੂੰਹ ਚੈੱਕ ਕਰੋ, ਇਹ ਕਿਹਦੇ ਵਰਗਾ ਲੱਗਦਾ ਇਹ?
ਜਰੀ ਵਲੌਗ ਬਣਾਉਣ ਲੱਗ ਜਾ ਕਰੀ ਜਾ।
ਜਸਨੇ ਦੀ ਬਣਾਉਣੀ ਹੈ ਵੀਡੀਓ, ਜਸਨ ਆਵਾਂਗਾ ਜਸਨ। ਸਾਰਾ ਕੁਝ ਬਣਾਉਂਦੇ ਨੇ, ਕੁੱਲ ਹੀ ਸੰਦ ਬਣਾਉਂਦੇ ਨੇ। ਆਹ ਖੜਾ ਮੁੰਡਾ ਉਹ ਚੋਟੀ ਦਾ ਡਰਾਈਵਰ, ਫਿਰ ਇਹਨੂੰ ਸਕੂਟਰੀ ਫੜਾਈ ਵੱਡੇ ਰੋਡ ਤੇ ਆ ਕੇ ਵੀ ਤੁਸੀਂ ਸਾਂਭ ਭਾਈ, ਇਹ ਚਲਾਉਣ ਯੋਗ ਹੈ ਨਹੀਂ। ਲੋ ਜੀ ਹਨੇਰਾ ਹੋ ਗਿਆ ਮੁੰਡਿਆਂ ਨੂੰ।
ਜਿਨ੍ਹਾਂ ਨੂੰ ਕੱਟੀ ਜਾਂਦੀ ਆ, ਲੈ ਉਰੇ ਕੱਟ ਕੇ ਦਿਖਾ।
ਹੁਣ ਕਿ ਇੰਨਾ ਨਹੀਂ ਪਤਾ ਲੱਗਦਾ।
ਜਾਣ ਕੇ ਅਗਲੇ ਨੇ ਬਾਜ ਪਾ ਲਈ ਆ।
16 ਪ੍ਰੋ ਦੀ ਪਾਰਟੀ ਦੇਣ ਆਇਆ ਮੁੰਡਾ।
ਓਏ ਕੁਛ ਨਹੀਂ ਦੇਣ ਆਇਆ ਮੇਰਾ 16 ਪ੍ਰੋ ਹੀ ਨਹੀਂ ਲਿਆ।
B7 ਚ 20।
ਤੁਸੀਂ ਕਾਹਨੂੰ ਡਰਦੇ ਹੋ?
ਕਿਹਦੇ ਨਾਲ ਆਉਣੀ ਤੇਰੀ ਫਿਲਮ?
ਸ੍ਰਿਸ਼ਟੀ ਮਾਨ ਵਾਲਾ ਮੁੰਡੇ ਦੀ ਫਿਲਮ ਆਉਣੀ ਆ।
ਆਹ ਬੰਦਿਆਂ ਦੀ ਅੱਗ ਹੀ ਨਹੀਂ ਲੱਗ ਰਹੀ ਵੀਰੇ। ਉਹ ਆਹ ਅੱਗ ਦਾ ਇੰਚਾਰਜ ਆਹ ਬੰਦਾ ਪੀਲੀ ਟੋਪੀ ਵਾਲਾ 16 ਪ੍ਰੋ। ਇਹਦਾ ਮੈਂ ਕੱਟ ਦੇਣੀ ਹੈ ਤਾਂ ਤੈਨੂੰ ਕੀ ਪਤਾ।